ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ vesan di panjiri ਬਣਾਵਾਂਗੇ। ਇਹ ਅੱਧਾ ਕਿਲੋ ਵੇਸਣ ਹੈਗਾ ਤੇ ਆ ਘਿਓ ਹੈ, ਜੇ ਥੋੜਾ ਹੋਇਆ ਤਾਂ ਆਪਾਂ ਹੋਰ ਪਾ ਲਾਂਗੇ। ਤੇ ਆਹ ਅਖਰੋਟ ਹੈ, ਆਹ ਕਾਜੂ ਹੈ, ਆਹ ਬਦਾਮ ਹੈ, ਆਹ ਹਰਾ ਪਿਸਤਾ, ਆਹ ਕਾਲੀ ਮਿਰਚ, ਆਹ ਦਾਖਾਂ, ਆਹ ਗੋਂਦ, ਆਹ ਗੋਂਦ, ਆਹ ਕਾਠ ਸੁਪਾਰੀ ਹੈ, ਆਹ ਥੋੜੀ ਜਿਹੀ ਹਾਲੋਂ ਹੈ ਤੇ ਆਹ ਕਮਰਕਸ ਹੈ ਤੇ ਆਹ ਖੋਪਾ ਹੈ ਤੇ ਆਹ ਖਸਖਸ ਹੈ। ਆਪਾਂ ਇਹ ਸਾਰੀਆਂ ਚੀਜ਼ਾਂ ਆਹ ਤਾਂ ਕੁੱਟਾਂਗੇ ਤੇ ਆਹ ਆਹ ਪੀਵਾਂਗੇ ਆਪਾਂ ਤੇ ਕਾਲੀ ਮਿਰਚ ਵੀ ਪੀਵਾਂਗੇ ਤੇ ਇਹਨਾਂ ਨੂੰ ਆਪਾਂ ਕੁੱਟਾਂਗੇ ਤੇ ਦਾਖਾਂ ਨੂੰ ਆਪਾਂ ਐਵੇਂ ਜਿੱਕਰ ਪਾਵਾਂਗੇ। ਤੇ ਇਹ ਗਿੱਟੇ ਗੋਡੇ ਦੁਖਦੇ ਹੋਣ, ਢੂਈ ਦੁਖਦੀ ਹੋਵੇ, ਸਿਰ ਦੁਖਦਾ ਹੋਵੇ, ਬਹੁਤ ਚੰਗੀ ਹੈ ਪੰਜੀਰੀ ਇਹ, ਬਹੁਤ ਵਧੀਆ। ਤੇ ਸਵੇਰੇ ਉੱਠ ਕੇ ਚਾਹ ਨਾਲ ਦੋ ਚਾਰ ਚਮਚੇ ਖਾ ਲਓ ਤੇ ਸਾਰਾ ਦਿਨ ਥਕੇਵਾਂ ਨਹੀਂ ਆਉਂਦਾ, ਭੱਜੇ ਫਿਰੋਂਗੇ, ਬਹੁਤ ਵਧੀਆ ਪੰਜੀਰੀ ਬਣੂਗੀ। ਪਹਿਲਾਂ ਆਪਾਂ ਥੋੜਾ ਥੋੜਾ ਸਮਾਨ ਨੂੰ ਕੁੱਟਾਂਗੇ। ਅਖਰੋਟ ਪਾਵਾਂਗੇ ਪਹਿਲਾਂ, ਕੁੰਡੇ 'ਚ ਕੁੱਟਾਂਗੇ, ਮਿਕਸੀ 'ਚ ਤਾਂ ਬਾਹਲੇ ਬਰੀਕ ਹੋ ਜਾਂਦੇ ਆ, ਆਪਾਂ ਮੋਟੇ ਮੋਟੇ ਰੱਖਣੇ ਆ। ਇਹ ਦਰੜ ਫੜ ਜੀ ਕਰਾਂਗੇ। ਬਸ ਇੰਨੇ ਕੁ ਕੁੱਟਾਂਗੇ। ਹੁਣ ਇਸੇ 'ਚ ਹੀ ਕੱਢ ਲਾਂਗੇ ਆਪਾਂ। ਇਹ ਦਿਸਦੇ ਜੇ ਸੋਹਣੇ ਲੱਗਦੇ ਐ, ਨਾਲੇ ਜਦੋਂ ਜਾੜ ਥੱਲੇ ਜਦੋਂ ਆਉਂਦੇ ਬਹੁਤ ਸਵਾਦ ਲੱਗਦੀ ਹੈ ਪੰਜੀਰੀ। ਤੇ ਜੇ ਪੀਸ ਕੇ ਪਾਈਏ ਤਾਂ ਪਤਾ ਹੀ ਨਹੀਂ ਲੱਗਦਾ ਵੀ ਪਾਏ ਹੈ ਜਾਂ ਨਹੀਂ ਪਾਏ, ਪਾਊਡਰ ਜਿਹਾ ਬਣ ਜਾਂਦਾ ਉਹਦਾ। ਤੇ ਥੋੜੇ ਥੋੜੇ ਆਪਾਂ ਕਾਜੂ ਵੀ ਕੁੱਟਾਂਗੇ। ਇਹ ਤਾਂ ਹੁਣ ਆਪਾਂ ਇਕੱਠੇ ਹੀ ਕਰ ਲਾਂਗੇ ਕੁੱਟ ਕੇ ਸਾਰਾ ਸਮਾਨ। ਉਹ ਕਾਜੂ ਵੀ ਆਪਾਂ ਇਸ ਤਰ੍ਹਾਂ ਹੀ ਕਰਾਂਗੇ ਮੋਟੇ ਮੋਟੇ। ਪੀਹ ਕੇ ਤਾਂ ਲੋਕੀ ਬਾਹਲੇ ਹੁਣ ਪਾਉਣ ਲੱਗ ਗਏ, ਪਹਿਲਾਂ ਤਾਂ ਇਸ ਤਰ੍ਹਾਂ ਹੀ ਪਾਉਂਦੇ ਹੁੰਦੇ ਸੀਗੇ ਕੁੱਟ ਕੱਟ ਕੇ, ਹੁਣ ਤਾਂ ਬਾਹਲੇ ਲੋਕੀ ਪੀਹ ਕੇ ਪਾਉਣ ਲੱਗ ਗਏ। ਹੁਣ ਬਦਾਮ ਤੇ ਆਪਾਂ ਆਹ ਕਾਜ ਆਪਣਾ ਹਰਾ ਪਿਸਤਾ ਇਕੱਠਾ ਕੁੱਟ ਲਾਂਗੇ ਆਪਾਂ।
ਹੁਣ ਆਹ ਬਦਾਮ ਤੇ ਕਾਜੂ ਕੁੱਟੇ ਗਏ, ਆ ਹਰਾ ਪਿਸਤਾ। ਰਿਪੇਅਰ ਦਾ ਸਾਰਾ ਕੰਮ ਹੋ ਗਿਆ, ਅੰਦਰੋਂ ਬਾਹਰੋਂ ਸਾਰੇ ਵੀ ਸਾਫ਼ ਹੋ ਗਿਆ। ਤੇ ਹੁਣ ਰੰਗ ਕਰ ਥੋੜਾ ਥੋੜਾ ਰੰਗ ਕਰ ਦਿਆਂਗੇ ਮਾੜਾ ਮੋਟਾ ਤੇ ਸਾਫ਼ ਹੋ ਜਾਊਗਾ ਜਮਾ, ਸਫਾਈ ਜੀ ਹੋ ਜਾਊਗੀ। ਉਧਰੋਂ ਦੀਵਾਲੀ ਵੀ ਆਉਂਦੀ ਜਾਂਦੀ ਹੈ ਤੇ ਸਾਰੀ ਸਫਾਈ ਹੋ ਜਾਊਗੀ। ਸਮਾਨ ਦੀ ਵੀ ਸਫਾਈ ਕਰਨੀ ਆਪਾਂ, ਜਿਹੜਾ ਭਾਂਡਾ ਠੀਕਰ ਹੈ। ਤੇ ਇਹਦੇ ਵਿੱਚ ਹੀ ਆਪਾਂ ਖੋਪਾ ਪਾ ਦਿਆਂਗੇ, ਇਹਦੇ ਵਿੱਚ ਹੀ ਦਾਖਾਂ ਪਾ ਦਿਆਂਗੇ ਤੇ ਮਿਰਚਾਂ ਆਪਾਂ ਪੀਵਾਂਗੇ ਤੇ ਖਸਖਸ ਵੀ ਆਪਾਂ ਇਹਦੇ ਵਿੱਚ ਹੀ ਪਾ ਦਿਆਂਗੇ। ਆਹ ਕਾਠ ਸੁਪਾਰੀ ਵੀ ਵਿੱਚ ਪਾ ਦਿਆਂਗੇ। ਤੇ ਕਾਲੀਆਂ ਮਿਰਚਾਂ ਆਪਾਂ ਕੱਢ ਲਾਂਗੇ ਵਿੱਚੋਂ, ਇਹਨਾਂ ਨੂੰ ਆਪਾਂ ਪੀਹ ਲਾਂਗੇ। ਲਓ, ਮਿਰਚਾਂ ਵੀ ਆਪਾਂ ਕੁੰਡੇ 'ਚ ਹੀ ਕੁੱਟ ਲਈਆਂ ਇਹ, ਬਈ ਮੈਂ ਆਖਿਆ ਇਹ ਵੀ ਜ਼ਿਆਦਾ ਬਰੀਕ ਹੋ ਜਾਣਗੀਆਂ ਤੇ ਇਹ ਵੀ ਮਾੜੀਆਂ ਮੋਟੀਆਂ ਮੋਟੀਆਂ ਹੀ ਠੀਕ ਹੈ, ਇਹ ਵਿੱਚ ਪਾ ਲਾਂਗੇ ਆਪਾਂ। ਹੁਣ ਦੂਜਾ ਸਮਾਨ ਆਪਾਂ ਪੀਵਾਂਗੇ, ਹਾਲੋਂ, ਗੂੰਦ, ਕਮਰਕਸ, ਇਹ ਪੀਵਾਂਗੇ ਆਪਾਂ। ਪਹਿਲਾਂ ਆਪਾਂ ਹਾਲੋਂ ਪੀਵਾਂਗੇ। ਲਓ, ਹਾਲੋਂ ਆਪਾਂ ਪੀਸ ਲਿਆਂਦੀ ਤੇ ਇਹਨੂੰ ਵੀ ਆਪਾਂ ਕੌਲੀ ਚ ਪਾਵਾਂਗੇ, ਵਿੱਚ ਨਹੀਂ ਪਾਉਂਦੇ, ਥੋੜਾ ਚਿਰ ਪਹਿਲਾਂ ਪਾਵਾਂਗੇ ਆਪਾਂ। ਤੇ ਉਹ ਸਮਾਨ ਤਾਂ ਆਪਾਂ ਲਾਹੁਣ ਲੱਗੇ ਹੀ ਪਾਉਣਾ ਹੈਗਾ, ਉਹ ਕਿਹੜਾ ਜ਼ਿਆਦੇ ਆਪਾਂ ਇਹ ਇਹ ਥੋੜੀ ਜਿਹੀ ਵਿੱਚ ਭੁੰਨਾਂਗੇ। ਹੁਣ ਆਪਾਂ ਕਮਰ ਕਸ ਪੀਹ ਲਾਂਗੇ। ਆਓ, ਆਪਾਂ ਕਮਰ ਕਸ ਵੀ ਪੀਹ ਲਈ, ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਗੂੰਦ ਪੀਸਾਂਗੇ।
ਲਓ, ਗੂੰਦ ਵੀ ਪੀਹ ਲਈ ਆਪਾਂ। ਇਹਨੂੰ ਆਪਾਂ ਕੌਲੀ 'ਚ ਕੱਢ ਲਾਂਗੇ ਤਾਂ ਆਪਾਂ ਉਹਨਾਂ ਨੂੰ ਪਹਿਲਾਂ ਪਾਵਾਂਗੇ। ਜਦੋਂ ਅੱਧ ਭੁੱਜਿਆ ਹੋ ਗਿਆ ਆਟਾ, ਉਦੋਂ ਪਾਵਾਂਗੇ। ਗੂੰਦ ਆਪਾਂ ਪੀਸ ਲਈ ਤੇ ਹੁਣ ਆਪਾਂ ਅੱਗ ਬਾਲਾਂਗੇ, ਕੜਾਹੀ ਧਰਾਂਗੇ। ਸਾਰਾ ਸਮਾਨ ਆਪਾਂ ਤਿਆਰ ਕਰ ਲਿਆ ਇਹ। ਕੜਾਹੀ ਨੂੰ ਸਾਫ਼ ਕਰ ਲਾਂਗੇ, ਧੋਤੀ ਹੈ, ਥੋੜੀ ਜਿਹੀ ਗਿੱਲੀ ਹੈ। ਹੁਣ ਆਪਾਂ ਘਿਓ ਪਾ ਲਾਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਬੇਸਣ ਪਾਵਾਂਗੇ। ਲਓ, ਆਪਣਾ ਘਿਓ ਗਰਮ ਹੋ ਗਿਆ, ਹੁਣ ਆਪਾਂ ਬੇਸਣ ਪਾਵਾਂਗੇ। ਅੱਧਾ ਕਿਲੋ ਬੇਸਣ ਹੈ। ਤੇ ਪਾਈਆ ਆਪਣਾ ਘਿਓ ਸੀਗਾ। ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਪੰਜੀਰੀ ਬਹੁਤ ਵਧੀਆ ਬਣੂਗੀ। ਬਸ ਬੇਸਣ ਆਪਣਾ ਭੁੱਜਦਾ ਜਾਂਦਾ ਹੈ। ਲਓ, ਬੇਸਣ ਆਪਣਾ ਅੱਧ ਭੁੱਜਿਆ ਹੋ ਗਿਆ ਤੇ ਆਪਾਂ ਗੂੰਦ ਪਾਵਾਂਗੇ ਹੁਣ। ਇਹ ਭੁੱਜੂਗੀ ਸਵਾਰ ਕੇ ਗੂੰਦ ਵਿੱਚ, ਜਿਵੇਂ ਖਿੱਲਾਂ ਹੁੰਦੀਆਂ ਇਸ ਤਰ੍ਹਾਂ ਭੁੱਜੂਗੀ, ਖਿੱਲਾਂ ਵਾਂਗੂ ਭੁੱਜੂਗਾ ਵੇ ਖੜਕਾ ਹੁੰਦਾ।
ਵਿੱਚ ਜਿਹੜੀ ਮਾੜੀ ਮੋਟੀ ਰਹੇਗੀ ਮੋਟੀ, ਉਹਦੇ ਫੁੱਲੇ ਬਣ ਜਾਣਗੇ, ਫੁੱਲੇ ਬਣ ਕੇ ਫਿਸ ਜਾਣਗੇ। ਆ ਦੇਖੋ, ਬਣ ਗਏ ਫੁੱਲੇ। ਹੁਣ ਆਪਾਂ ਹਾਲੋਂ ਪਾਵਾਂਗੇ। ਗੋਂਦ ਭੁੱਜ ਗਈ ਹੈ, ਹੁਣ ਹਾਲੋਂ ਪਾਵਾਂਗੇ। ਲਓ, ਆਪਣਾ ਵੇਸਣ ਵੀ ਭੁੱਜ ਗਿਆ ਤੇ ਹਾਲੋਂ ਤੇ ਗੂੰਦ ਵੀ ਭੁੱਜ ਗਏ। ਤੇ ਆਪਾਂ ਹੁਣ ਆਪਾਂ ਦੂਜਾ ਸਮਾਨ ਪਾਵਾਂਗੇ। ਫਿਰ ਪਾ ਕੇ ਥੋੜਾ ਚਿਰ ਮਿੰਟ ਕੁ ਸੇਕ ਲਵਾਵਾਂਗੇ, ਫਿਰ ਲਾਹ ਲਾਂਗੇ ਇਹਨੂੰ, ਰਲਾ ਲਾਂਗੇ ਪਹਿਲਾਂ ਸਾਰੇ ਨੂੰ। ਹੁਣ ਪਾ ਦਿਆਂਗੇ। ਹੁਣ ਆਪਾਂ ਲਾਹ ਦਿਆਂਗੇ, ਲਾਹ ਕੇ ਰਲਾਵਾਂਗੇ ਇਹਨੂੰ। ਖੰਡ ਪੀਸੀ ਆਪਣੇ ਕੋਲੇ ਪਈ ਹੋਈ ਸੀ ਤੇ ਹੁਣ ਆਪਾਂ ਹੁਣ ਖੰਡ ਪਾਵਾਂਗੇ, ਇਹਨੂੰ ਰਲਾ ਲਈਏ ਚੰਗੀ ਤਰ੍ਹਾਂ। ਹੁਣ ਆਪਾਂ ਖੰਡ ਪਾਵਾਂਗੇ, ਵੇਖ ਕੇ ਪਾਵਾਂਗੇ। ਚੰਗੀ ਤਰ੍ਹਾਂ ਰਲਾ ਲਾਂਗੇ। ਇਹ ਪੰਜੀਰੀ ਬਹੁਤ ਵਧੀਆ ਹੈ। ਤੜਕੇ ਉੱਠ ਕੇ ਦੋ ਚਮਚੇ ਖਾ ਲਓ ਚਾਹ ਨਾਲ ਤੇ ਸਾਰਾ ਦਿਨ ਥਕਾਵਟ ਨਹੀਂ ਬੰਦੇ ਨੂੰ ਆਉਂਦੀ ਤੇ ਨਾ ਗਿੱਟੇ ਗੋਡੇ ਨਾ ਢੂਈ ਇਹ ਦੁਖਦੇ ਨੀਗੇ। ਖੰਡ ਆਪਾਂ ਸਾਰੀ ਪਾ ਹੀ ਦਿੰਨੇ ਆ, ਹਾਲੋਂ ਪਾਈਏ, ਹਾਲੋਂ ਕੌੜੀ ਹੁੰਦੀ ਹੈ, ਖੰਡ ਪਈ ਜਾਊਗੀ ਸਾਰੀ।
ਜੇ ਕਿਸੇ ਨੇ ਜ਼ਿਆਦੇ ਗਿੱਲੀ ਖਾਣੀ ਹੋਵੇ ਤਾਂ ਘਿਓ ਵੱਧ ਵੀ ਪਾ ਲੈਂਦਾ ਅਗਲਾ, ਜੇ ਕਿਸੇ ਨੇ ਸੁੱਕ ਬਰੂਰੀ ਖਾਣੀ ਹੋਵੇ ਤਾਂ ਘਿਓ ਘੱਟ ਪਾ ਲੈਂਦਾ। ਪਰ ਮੈਂ ਘਿਓ ਤਾਂ ਘੱਟ ਹੀ ਪਾਇਆ ਗਾ, ਬਾਹਲੀ ਗਿੱਲੀ ਜਿਹੀ ਨਹੀਂ ਕੀਤੀ। ਕਈ ਗਿੱਲੀ ਖਾ ਕੇ ਖੁਸ਼ ਹੈ ਤੇ ਕਈ ਸੁੱਕ ਬਰੂਰੀ ਖਾ ਕੇ ਖੁਸ਼ ਹੈ, ਆਪੋ ਆਪਦੀ ਪਸੰਦ ਹੈ ਇਹ। ਲਓ, ਆਪਣੀ ਪੰਜੀਰੀ ਰਲ ਗਈ ਸਾਰੀ, ਖੰਡ ਖੁੰਡ ਵੀ ਰਲ ਗਈ ਹੈ, ਬਹੁਤ ਵਧੀਆ ਬਣ ਗਈ ਹੈ, ਤਾਕਤਵਰ ਹੈ ਬਹੁਤ। ਤੇ ਇਹੋ ਜਿਹੀ ਪੰਜੀਰੀ ਖਾ ਕੇ ਬੰਦਾ ਥੱਕਦਾ ਨੀਗਾ। ਦੇਖੋ ਕਿੱਡੀ ਵਧੀਆ ਬਣੀ ਹੈ ਪੰਜੀਰੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।